ਪਤਾ ਹੀ ਹੁਣ ਲੱਗਿਆ ਸਾਰਿਆਂ ਨੂੰ ਕਿ ਇੰਨੀ ਵੱਡੀ ਸਾਡੇ ਕੋਲ ਇੱਕ ਸੰਸਥਾ ਵਾ। ਪਰ ਪਿਛਲੇ 2.5 ਮਹੀਨੇ ਦੇ ਵਿੱਚ ਜਿਹੜੀ ਉਹ ਮਰਿਆਦਾ ਬਹਾਲ ਹੋਈ ਸੀ, ਉਹਨੂੰ ਢਾਹ ਲਾਉਣ ਦੀ ਕਸਰ ਨਹੀਂ ਛੱਡੀ ਹੋਈ। ਕਿਹਨੇ ਵੀ ਵਾੜ ਖੇਤ ਨੂੰ ਫੜ ਲੱਗੀ ਹੋਈ। ਜੇ ਅਸੀਂ ਨਹੀਂ ਮੰਨਾਂਗੇ, ਅਕਾਲੀ ਦਲ ਹੀ ਅਕਾਲ ਤਖਤ ਸਾਹਿਬ ਮੰਨੂਗਾ, ਕੌਣ ਮੰਨੂਗਾ ਦੱਸੋ ਮੈਨੂੰ? ਕਾਂਗਰਸ ਵਾਲੇ ਮੰਨਣਗੇ? ਉਹਨਾਂ ਨੇ ਤਾਂ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ, ਉਹਨਾਂ ਨੇ ਬਿਲਡਿੰਗ ਢਾਈ, ਉਹ ਬਣ ਜਾਂਦੀ ਆ। ਸਿਧਾਂਤ ਜਿਹੜੇ ਢਾਏ ਜਾਂਦੇ ਉਹ ਬਣਦੇ ਨਹੀਂ ਹੈਗੇ। ਅਸੀਂ ਸਿਧਾਂਤ ਹੀ ਢਾਹਤੇ ਸਾਰੇ। ਸੋ ਇਸ ਲਈ ਮੈਨੂੰ ਕੋਈ ਇਸ ਗੱਲ ਦੀ ਪਰਵਾਹ ਨਹੀਂ, ਕੋਈ ਮੇਰਾ ਨਿੱਜੀ ਕੋਈ ਏਜੰਡਾ ਨਹੀਂ, ਕਿਸੇ ਮੈਨੂੰ ਚੌਧਰ ਦੀ ਭੁੱਖ ਨਹੀਂ। ਤੁਸੀਂ ਤਾਂ ਇੰਨੇ ਹੀ ਬੈਠੇ ਹੋ ਮੇਰੇ ਨਾਲ, ਮੈਂ ਇਕੱਲਾ ਵੀ ਹੋਵਾਂ ਤਾਂ ਮੈਂ ਅਕਾਲ ਤਖਤ ਸਾਹਿਬ ਨਾਲ, ਮੈਂ ਸਿਧਾਂਤਾਂ ਦੇ ਨਾਲ ਖੜੂੰਗਾ।
18 ਤਰੀਕ ਨੂੰ ਜਿਹੜੀ shiromani akali dal ਦੀ ਭਰਤੀ ਸ਼ੁਰੂ ਹੋਣ ਜਾ ਰਹੀ ਆ, 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਜ਼ੀਲਤ ਤੋਂ ਜੋ ਪੰਜ ਸਿੰਘ ਸਾਹਿਬਾਨ ਵੱਲੋਂ ਹੁਕਮਨਾਮਾ ਜਾਰੀ ਕੀਤਾ ਗਿਆ ਸੀ, ਜਿਸ ਦੇ ਤਹਿਤ ਇੱਕ 7 ਮੈਂਬਰੀ ਕਮੇਟੀ ਭਰਤੀ ਲਈ ਬਣਾਈ ਗਈ ਸੀ shiromani akali ਦਲ ਦੀ, ਜਿਹਦੇ ਵਿੱਚੋਂ 2 ਮੈਂਬਰ ਅਸਤੀਫਾ ਦੇ ਗਏ ਸੀ। ਉਸ ਤੋਂ ਬਾਅਦ 5 ਮੈਂਬਰੀ ਕਮੇਟੀ ਨੂੰ ਜਥੇਦਾਰ ਸਾਹਿਬਾਨ ਨੇ ਆਦੇਸ਼ ਦਿੱਤੇ ਸੀ ਕਿ ਉਹ ਆਪਣੀ ਭਰਤੀ ਸ਼ੁਰੂ ਕਰਨ। ਸੋ ਇਸ ਲਈ ਜਿਹੜੇ 5 ਮੈਂਬਰ ਨੇ ਹੁਣ, ਜਿਹਦੇ ਵਿੱਚ ਦਾਸ ਦੇ ਨਾਲ ਸੰਤਾ ਸਿੰਘ ਮਹਿਤਪੁਰੀ ਜੀ, ਗੁਰਪ੍ਰਤਾਪ ਸਿੰਘ ਵਡਾਲਾ ਜੀ, ਇਕਬਾਲ ਸਿੰਘ ਝੂੰਦਾਂ ਜੀ ਅਤੇ ਬੀਬੀ ਸਤਵੰਤ ਕੌਰ, ਉਹ ਸਾਰੇ ਜਿਹੜੇ ਅਸੀਂ ਜਿਹੜੀ 5 ਮੈਂਬਰੀ ਕਮੇਟੀ ਹੈਗੀ ਆ, ਇਹ ਭਰਤੀ ਸ਼ੁਰੂ ਕਰਨ ਜਾ ਰਹੀ ਆ। ਸੋ ਉਹਦੇ ਸੰਬੰਧ ਦੇ ਵਿੱਚ ਹੀ ਅੱਜ ਸਾਰੇ ਵਰਕਰ ਸਾਹਿਬਾਨ ਨੂੰ ਅੱਜ ਉਸ ਪਰਸੋਂ ਵਾਲੇ ਪ੍ਰੋਗਰਾਮ ਦੇ ਜਿਹੜੇ ਸੁਨੇਹੇ ਲਾਏ ਗਏ ਤੇ ਬਹੁਤ ਵੱਡੇ ਇਕੱਠ ਦੇ ਰੂਪ ਦੇ ਵਿੱਚ ਬਹੁਤ ਹੀ ਉਤਸ਼ਾਹ ਦੇ ਨਾਲ ਸਾਰੇ ਜਿਹੜੇ ਵਰਕਰ ਨੇ ਉਹ ਪਹੁੰਚੇ ਸੀਗੇ।
ਤੇ ਸਰ, ਕੋਈ ਅੱਜ ਕੋਈ ਜ਼ਿੰਮੇਵਾਰੀਆਂ ਵੀ ਦਿੱਤੀਆਂ ਜਿਹੜੀਆਂ ਵੀ ਇਹ ਅਕਾਲੀ ਲੀਡਰ ਜਿਹੜੇ ਤੁਹਾਡੇ ਪੁਰਾਣੇ ਆ, ਕੋਈ ਜ਼ਿੰਮੇਵਾਰੀਆਂ ਜਿੱਦਾਂ ਆਉਣ ਵਾਲੀ 2027 ਦੀਆਂ ਚੋਣਾਂ ਨੇ, ਉਹਨਾਂ ਦੀ ਵੀ ਲਗਾਤਾਰ ਤਿਆਰੀਆਂ ਚੱਲ।
ਨਹੀਂ, ਇਹ ਤਾਂ ਨਹੀਂ, ਦੇਖੋ, ਹਜੇ ਤਾਂ ਸਿਰਫ ਇਹ ਪਾਰਟੀ ਦੀ ਮਜ਼ਬੂਤੀ ਲਈ ਕਰ ਰਹੇ ਹਾਂ ਅਸੀਂ। ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਸਾਡੀ ਡਿਊਟੀ ਲੱਗੀ ਆ, ਉਸ ਨੂੰ ਨਿਭਾ ਰਹੇ ਹਾਂ। ਇਹ ਭਰਤੀ ਪ੍ਰਕਿਰਿਆ 6 ਮਹੀਨੇ ਚੱਲਣੀ ਆ ਅਤੇ ਅਸੀਂ ਪਿੰਡ-ਪਿੰਡ ਜਾ ਕੇ ਇਹ ਜਿਹੜੀ ਭਰਤੀ ਹੈ ਸ਼ੁਰੂ ਕਰਾਂਗੇ। ਬਕਾਇਦਾ ਦਫ਼ਤਰ ਖੋਲ੍ਹੇ ਜਾ ਰਹੇ ਨੇ, ਉਹਨਾਂ ਦਫ਼ਤਰਾਂ ਦੇ ਵਿੱਚੋਂ ਸਾਰੀਆਂ ਜਿਹੜੀਆਂ ਕਾਪੀਆਂ ਮਿਲਣਗੀਆਂ ਭਰਤੀ ਦੀਆਂ। ਸੋ ਇਹਦੇ ਲਈ ਬਹੁਤ ਵੱਡਾ ਪੂਰੇ ਲੋਕਾਂ ਦੇ ਵਿੱਚ ਉਤਸ਼ਾਹ ਵਾ।
ਤੇ ਸਰ, ਜਿੱਦਾਂ ਦੇਖਿਆ ਜਾਵੇ ਤਾਂ ਕਾਫੀ ਲੋਕਾਂ ਵਿਰੋਧੀ ਪਾਰਟੀਆਂ ਦਾ ਇਹ ਵੀ ਹੈ ਵੀ Manpreet Ayali ਜੀ ਦੀ ਤੇ ਅਕਾਲੀ ਦਲ ਤੋਂ ਨਾਰਾਜ਼ਗੀ ਚੱਲ ਰਹੀ ਹੈ, ਏਦਾਂ ਦਾ ਵੀ ਸਵਾਲ ਸਾਹਮਣੇ ਕੋਈ ਹੈ?
ਤੇ ਪਾਰਟੀ ਨਾਲ ਸਾਡੀ ਕਾਹਦੀ ਨਾਰਾਜ਼ਗੀ ਹੈ? ਅਸੀਂ ਕੱਟੜ ਅਕਾਲੀ ਹਾਂ, ਅਕਾਲੀ ਦਲ ਕਰਕੇ ਸਾਡੀ ਹੋਂਦ ਆ, ਜੋ ਕੁਝ ਵੀ ਅੱਜ ਹੈ shiromani akali dal ਕਰਕੇ। ਸੋ ਇਸੇ ਹੀ ਪਾਰਟੀ ਦੀ ਜਿਹੜੀ ਮਾਂ ਪਾਰਟੀ ਆ, ਉਹਦੀ ਮਜ਼ਬੂਤੀ ਲਈ ਅਸੀਂ ਕੰਮ ਕਰ ਰਹੇ ਹਾਂ।
ਸਰ, ਇੱਕ ਕੱਲ੍ਹ ਅਕਾਲ ਤਖਤ ਜਿਹੜਾ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਜਿਹੜਾ ਬਿਆਨ ਆਇਆ ਇੱਕ ਜਥੇਬੰਦੀਆਂ ਦਾ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੇ ਕੁਝ ਫੈਸਲੇ ਲਏ ਗਏ ਨੇ ਪਿਛਲੇ ਸਮੇਂ 'ਚ ਅੰਤਰਿਮ ਕਮੇਟੀ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹਦੇ ਨਾਲ ਜਿਹੜੀ ਸਮੁੱਚੇ ਸਿੱਖ ਨੇ ਦੁਨੀਆ ਦੇ ਵਿੱਚ ਬੈਠੇ, ਉਹਨਾਂ 'ਚ ਬਹੁਤ ਵੱਡਾ ਰੋਸ ਆ।
ਤੇ ਇਸੇ ਕਰਕੇ ਜਿਹੜੇ ਇਹ ਹੁਣ ਜਥੇਬੰਦੀਆਂ ਨੇ ਜਿਹੜੀਆਂ, ਬਹੁਤ ਸਾਰੀਆਂ ਜਥੇਬੰਦੀਆਂ ਇਹਨਾਂ ਦੇ ਖਿਲਾਫ ਪ੍ਰੋਟੈਸਟ ਕਰ ਰਹੀਆਂ ਨੇ, ਨਾਅਰੇਬਾਜ਼ੀ ਕਰ ਰਹੀਆਂ ਨੇ ਅਤੇ ਬਾਈਕਾਟ ਦਾ ਐਲਾਨ ਕਰ। ਇਸੇ ਕਰਕੇ ਜੋ ਵੀ ਫੈਸਲੇ ਲੈਣੇ ਚਾਹੀਦੇ ਨੇ ਸਾਡੀਆਂ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨੂੰ, ਉਹ ਜਿਹੜੇ ਸਰਬ ਪ੍ਰਵਾਨਿਤ ਹੋਣੇ ਚਾਹੀਦੇ ਨੇ ਤੇ ਕਿਤੇ ਵੀ ਮਰਿਆਦਾ ਦਾ ਘਾਣ ਨਹੀਂ ਹੋਣਾ ਚਾਹੀਦਾ। ਸੋ ਇਸੇ ਕਰਕੇ ਜਿਹੜੀਆਂ ਦਿੱਕਤਾਂ ਆਈਆਂ ਕਿ ਸਾਡੀਆਂ ਸੰਸਥਾਵਾਂ ਕਮਜ਼ੋਰ ਹੋਈਆਂ ਪਿਛਲੇ ਸਮੇਂ ਦੇ ਵਿੱਚ। ਸੋ ਆਉਣ ਵਾਲੇ ਸਮੇਂ 'ਚ ਜਿਹੜੀ ਸਾਡੀ ਕਮੇਟੀ ਬਣੀ ਆ, ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਪੰਥਕ ਏਕਤਾ ਦੀ ਕੋਸ਼ਿਸ਼ ਕਰ ਰਹੇ ਹਾਂ, ਹਰੇਕ ਨੂੰ ਨਾਲ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਜੋ ਜਿਹੜੇ ਸਾਰੇ ਜਿਹੜੀਆਂ ਇਹ ਸਾਡੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਅਸੀਂ shiromani akali dal ਨੂੰ ਮਜ਼ਬੂਤ ਕਰ ਸਕੀਏ ਅਤੇ ਜਿਹੜੇ ਸਾਡੇ ਪੰਜਾਬ ਦੇ ਮਸਲੇ ਨੇ, ਪੰਥ ਦੇ ਮਸਲੇ ਨੇ, ਲੰਬੇ ਸਮੇਂ ਤੋਂ ਜਿਹੜੇ ਹੱਲ ਨਹੀਂ ਹੋਏ, ਤਾਂ ਹੀ ਹੱਲ ਹੋ ਸਕਦੇ ਜੇਕਰ ਸਾਰੇ ਯੂਨਾਈਟ ਹੋਵਾਂਗੇ।
ਸਰ, ਜੋ ਦੇਖਿਆ ਜਾਵੇ ਅਕਾਲੀ ਦਲ ਕਾਫੀ ਪਿੱਛੇ ਜੀ ਕਮਜ਼ੋਰ ਰਹੀ ਹੈ, ਉਸ ਸਮੇਂ ਦੇ ਵਿੱਚ ਤੁਹਾਡੀ ਸੀਟ ਲੁਧਿਆਣੇ ਦੇ ਵਿੱਚ ਜਿੱਤੇ ਹੋ ਵੱਡੀ ਬਹੁਮਤ ਦੇ ਨਾਲ, ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਬਾਗੀ ਹੋਏ ਨੇ ਅਕਾਲੀ ਦਲ ਤੋਂ ਉਹ ਵੀ ਵਾਪਸ ਆਉਣਗੇ?
ਜੇਕਰ ਪਾਰਟੀ ਸਿਧਾਂਤਾਂ ਤੇ ਪਹਿਰਾ ਦੇਵੇ ਤਾਂ ਸਾਰੇ ਇਕਜੁੱਟ ਹੋਣ ਤਾਂ ਬਹੁਤ ਵੱਡੀ ਜਿਹੜੀ ਪਾਰਟੀ ਦੀ ਜਿੱਤ ਹੋ ਸਕਦੀ ਆ। ਸੋ ਉਹਦੇ ਲਈ ਜਿਹੜੀ ਸਾਡੀ ਲੀਡਰਸ਼ਿਪ ਹੈਗੀ ਆ, ਉਹਦੇ ਵਿੱਚ ਤਿਆਗ ਦੀ ਭਾਵਨਾ ਹੋਣੀ ਚਾਹੀਦੀ ਆ, ਆਪਣੇ ਸਵਾਰਥ ਨਹੀਂ ਹੋਣੇ ਚਾਹੀਦੇ, ਤਾਂ ਪਾਰਟੀ ਬਹੁਤ ਮਜ਼ਬੂਤ ਹੋ ਸਕਦੀ ਹੈ।
ਤੇ ਜਿਹੜੀ ਅੱਜ ਦੀ ਮੀਟਿੰਗ ਚੱਲੀ ਹੈ, ਕਿੰਨੇ ਘੰਟੇ ਮੀਟਿੰਗ ਚੱਲੀ ਔਰ ਕੌਣ ਕਿਹੜੇ ਮੁੱਖ ਆਏ ਸੀ ਲੋਕ ਸਾਥੀ ਜਿਹੜੇ?
2 ਘੰਟੇ ਮੀਟਿੰਗ ਚੱਲੀ ਆ, ਜਿਹਦੇ ਵਿੱਚ ਸਾਡੇ ਜਥੇਦਾਰ ਸੰਤਾ ਸਿੰਘ ਜੀ ਮੈਦਪੁਰੀ, ਜਿਹੜੇ ਕਮੇਟੀ ਦੇ ਵਿੱਚ ਮੈਂਬਰ ਨੇ, ਸਾਡੇ ਜ਼ਿਲ੍ਹਾ ਜਥੇਦਾਰ ਰਹੇ ਨੇ, ਉਹਨਾਂ ਨੇ ਸੰਬੋਧਨ ਕੀਤਾ। ਸਰਦਰਸ਼ਨ ਸਿੰਘ ਜੀ ਸ਼ਿਵਾਲਿਕ, ਜਿਹੜੇ ਸਾਡੇ ਗਿੱਲ ਹਲਕੇ ਤੋਂ MLA ਰਹੇ ਨੇ, ਉਹਨਾਂ ਨੇ ਸੰਬੋਧਨ ਕੀਤਾ। ਬੀਬੀ ਸੁਰਿੰਦਰ ਕੌਰ ਜੀ ਦਿਆਲ ਸਾਡੇ ਜੋ ਜ਼ਿਲ੍ਹੇ ਦੇ ਪ੍ਰਧਾਨ ਨੇ, ਉਹਨਾਂ ਨੇ ਸੰਬੋਧਨ ਕੀਤਾ। ਉਸ ਤੋਂ ਬਿਨਾਂ ਸਾਰੇ ਹਲਕਿਆਂ ਦੇ ਜਿਹੜੇ ਪੰਥ ਹਿਤੈਸ਼ੀ ਵਰਕਰ ਨੇ, ਜਿਹੜੇ ਸਰਕਲ ਪ੍ਰਧਾਨ, ਚੇਅਰਮੈਨ, ਸਾਡੇ ਹੋਰ ਆਗੂ ਨੇ, ਜਿਹੜੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਰਹੇ ਨੇ, ਬਲਾਕ ਸੰਮਤੀ ਦੇ ਮੈਂਬਰ ਨੇ, ਉਹ ਸਾਰੇ ਜਿਹੜੇ ਤਕਰੀਬਨ ਸਾਰੇ ਜ਼ਿਲ੍ਹੇ ਦੇ ਵਿੱਚੋਂ ਹਾਜ਼ਰ ਹੋਏ ਸੀ।